ਹਾਂਜੀ, ਸਤਿ ਸ਼੍ਰੀ ਅਕਾਲ ਜੀ ਹੁਣ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਹੁਣ ਅੱਜ ਦਾ ਜਿਹੜਾ ਆਪਣਾ ਬੈਕਗ੍ਰਾਉਂਡ ਆ, ਉਹ ਆਬਵੀਅਸਲੀ ਡਿਫਰੈਂਟ ਆ, ਕਿਉਂਕਿ ਅੱਜ ਆਪਾਂ ਬਾਹਰ ਇੱਥੇ ਘੁੰਮਣ ਫਿਰਨ ਆਏ ਸੀ ਆਪਣੇ ਲੋਕਲ ਏਰੀਆ ਵਿੱਚ। ਹੁਣ ਜੇ ਦੇਖਿਆ ਜਾਵੇ, ਜਿਹੜੀ ਚੀਜ਼ ਬਾਰੇ ਮੈਂ ਗੱਲ ਕਰਨ ਜਾ ਰਿਹਾ, ਹਰ ਕੋਈ ਬੰਦੇ ਦੀ ਲਾਈਫ ਵਿੱਚ ਪ੍ਰੋਬਲਮ ਹੁੰਦੀਆਂ ਨੇ। ਉੱਠਦੇ ਸਾਰ ਸਵੇਰੇ ਬੰਦਾ ਪ੍ਰੋਬਲਮ ਬਾਰੇ ਸੋਚਣਾ ਸ਼ੁਰੂ ਕਰ ਦਿੰਦਾ, ਜਦ ਤੱਕ ਉਹ ਰਾਤ ਨੂੰ ਜਾ ਕੇ ਸੌਂਦਾ ਨਹੀਂਗਾ। 24 ਘੰਟੇ ਬੰਦਾ ਮਸ਼ੀਨ ਵਾਂਗੂ ਕੰਮ ਕਰਦਾ ਰਹਿੰਦਾ, ਪ੍ਰੋਬਲਮਾਂ ਬਾਰੇ ਸੋਚਦਾ ਰਹਿੰਦਾ। ਹੁਣ ਇੱਕ ਟਾਈਮ ਆਉਂਦਾ ਜਿੱਥੇ ਬਿਲਕੁਲ ਦਿਮਾਗ ਵੀ ਨਹੀਂ ਓਨਾ ਜ਼ਿਆਦਾ ਪ੍ਰੈਸ਼ਰ ਝੱਲ ਪਾਉਂਦਾ। ਆਪਾਂ ਨੂੰ ਇਹ ਚੀਜ਼ ਨਹੀਂ ਪਤਾ ਹੈਗੀ ਵੀ ਉਹ ਜਿਹੜਾ ਪ੍ਰੈਸ਼ਰ ਆ, ਉਹ ਕਿਵੇਂ ਘਟਾਉਣਾ ਆਪਦੇ ਮਨ ਤੋਂ। ਇੱਕ ਪ੍ਰੋਬਲਮ ਆਉਂਦੀ ਆ, ਉਹ ਤੋਂ ਬਾਅਦ ਇੱਕ ਹੋਰ ਆ ਜਾਂਦੀ ਆ। ਜਿੱਥੇ ਵੀ ਤੁਸੀਂ ਜਾਂਦੇ ਹੋ, ਹਰੇਕ ਚੀਜ਼ 'ਚ ਫਿਰ ਤੁਹਾਨੂੰ ਮੁਸੀਬਤ ਹੀ, ਹਰੇਕ ਚੀਜ਼ 'ਚ ਵਿੱਚ ਤੁਹਾਨੂੰ ਨੈਗੇਟਿਵਿਟੀ ਦਿਖਦੀ ਆ। ਜੇ ਤੁਹਾਡੇ ਆਲੇ ਦੁਆਲੇ ਬੰਦੇ ਵੀ ਨੈਗੇਟਿਵ ਨੇ, ਤਾਂ ਉਹ ਚੀਜ਼ 10 ਗੁਣਾ ਹੋਰ ਵਰਸ ਹੋ ਜਾਂਦੀ ਆ। ਇੱਕ ਜ਼ਰੂਰੀ ਚੀਜ਼ ਆ ਹਨਾ, ਜੋ ਆਪਾਂ ਸਾਰਿਆਂ ਨੂੰ ਕਰਨੀ ਚਾਹੀਦੀ ਆ। ਇਹ ਚੀਜ਼ ਆਪਣੀ ਲਾਈਫ ਦੀ ਕੁਆਲਿਟੀ ਬਹੁਤ ਇੰਪਰੂਵ ਕਰੂਗੀ। ਬਹੁਤ ਸਿੰਪਲ ਚੀਜ਼ ਆ। ਸੋ ਇਹ ਚੀਜ਼ ਹੈਗੀ ਆ ਵੀ ਹਰ ਰੋਜ਼ ਆਪਾਂ ਨੂੰ ਐਟਲੀਸਟ ਅੱਧਾ ਘੰਟਾ, 20 ਮਿੰਟ ਇਦਾਂ ਦੇ ਕੱਢਣੇ ਚਾਹੀਦੇ ਨੇ, ਜਿੱਥੇ ਆਪਾਂ ਆਪਣੇ ਆਪ ਨਾਲ ਇਕੱਲੇ ਬਹਿ ਕੇ ਟਾਈਮ ਸਪੈਂਡ ਕਰਦੇ ਆ, ਜਿੱਥੇ ਆਪਾਂ ਬਹਿ ਕੇ ਮੈਡੀਟੇਸ਼ਨ ਕਰਦੇ ਆ। ਦੇਖੋ, ਸਾਰਾ ਦਿਨ ਤੁਸੀਂ ਫੋਨ ਚਲਾਉਂਦੇ ਹੋ, ਆਪਦੇ ਕੰਮ ਕਰਦੇ ਹੋ, ਸੋਸ਼ਲ ਮੀਡੀਆ ਤੇ ਵੀ ਟਾਈਮ ਸਪੈਂਡ ਕਰਦੇ ਹੋ, ਸੋ ਆਪਦੇ ਆਪ ਲਈ ਅੱਧਾ ਘੰਟਾ ਤਾਂ ਤੁਸੀਂ ਕੱਢ ਹੀ ਸਕਦੇ ਹੋ, ਹਨਾ। ਅੱਧਾ ਘੰਟਾ ਤੁਸੀਂ ਫੋਨ ਘੱਟ ਚਲਾ ਲਿਓ, ਪਰ ਇਹ ਚੀਜ਼ ਤੁਹਾਡੇ ਮੈਂਟਲ ਹੈਲਥ ਲਈ ਬੈਟਰ ਹੋਊਗੀ। ਇੱਕ ਚੀਜ਼ ਕੀ ਆ, ਖਾਸ ਕਰਕੇ ਇਹ ਹੁਣ ਆਪਣੀ ਕਮਿਊਨਿਟੀ ਵਿੱਚ ਇੰਨੀ ਮਸ਼ਹੂਰ ਨਹੀਂ ਹੈਗੀ ਚੀਜ਼, ਮੈਡੀਟੇਸ਼ਨ ਵਾਲਾ ਜੋ ਟੌਪਿਕ ਦੀ ਗੱਲ ਕੀਤੀ ਜਾਂਦੀ ਆ, ਹਨਾ। ਹੁਣ ਜੇ ਗੋਰਿਆਂ ਦੀ ਕਮਿਊਨਿਟੀ 'ਚ ਦੇਖੀਏ ਜਾਂ ਹੋਰ ਲੋਕਾਂ ਦੀ ਕਮਿਊਨਿਟੀ 'ਚ ਦੇਖੀਏ, ਉਹ ਲਗਭਗ 90% ਮੈਡੀਟੇਸ਼ਨ ਕਰਦੇ ਨੇ, ਤਾਂ ਕਰਕੇ ਉਹਨਾਂ ਦੀ ਕੁਆਲਿਟੀ ਆਫ ਲਾਈਫ ਇੰਨੀ ਵਧੀਆ। ਆਪਣੇ ਕਮਿਊਨਿਟੀ ਵਿੱਚ ਦੇਖਿਆ ਜਾਵੇ, ਥੋੜ੍ਹਾ ਜਿਹਾ ਡਿਫਰੈਂਟ ਸਿਸਟਮ ਆ, ਇਹ ਚੀਜ਼ ਨੂੰ ਜ਼ਿਆਦਾ ਇੰਪੋਰਟੈਂਸ ਦਿੱਤੀ ਨਹੀਂ ਜਾਂਦੀ। ਮੈਂਟਲ ਹੈਲਥ ਉੱਤੇ ਇੰਨੀ ਅਟੈਂਸ਼ਨ ਆਪਣੇ ਲੋਕ ਦਿੰਦੇ ਨਹੀਂ ਹੈਗੇ। ਸੋ ਦੇਖੋ, ਮੈਡੀਟੇਸ਼ਨ ਦੇ ਸਭ ਤੋਂ ਪਹਿਲਾਂ ਤਾਂ ਬਹੁਤ ਲੋਕਾਂ ਨੂੰ ਇਹ ਨਹੀਂ ਪਤਾ ਵੀ ਉਹ ਕਰਨਾ ਕਿੰਨੇ ਉਹਨਾਂ ਦੀ ਜ਼ਿੰਦਗੀ 'ਚ ਫਾਇਦੇ ਆਉਣਗੇ। ਸਭ ਤੋਂ ਪਹਿਲੀ ਚੀਜ਼ ਤਾਂ ਇਹ ਆ, ਜੇ ਹਰ ਰੋਜ਼ ਤੁਸੀਂ ਇੱਦਾਂ ਉੱਠਦੇ ਹੋ, ਉੱਠਦੇ ਸਾਰ ਹੀ ਤੁਸੀਂ ਆਪਦੀਆਂ ਮੁਸੀਬਤਾਂ ਬਾਰੇ, ਆਪਦੀਆਂ ਪ੍ਰੋਬਲਮ ਬਾਰੇ ਸੋਚਣਾ ਸ਼ੁਰੂ ਕਰ ਦਿੰਦੇ ਹੋ, ਤਾਂ ਇਹਦਾ ਮਤਲਬ ਇਹ ਆ ਤੁਹਾਨੂੰ ਮੈਡੀਟੇਟ ਕਰਨ ਦੀ ਲੋੜ ਆ, ਤੁਹਾਨੂੰ ਆਪਦੇ ਦਿਮਾਗ ਨੂੰ ਰੀਫਰੈਸ਼ ਕਰਨ ਦੀ ਲੋੜ ਆ। ਆਪਾਂ ਜੋ ਆਪਣਾ ਲੈਪਟਾਪ ਜਾਂ ਆਪਣਾ ਫੋਨ ਚਲਾ ਰਹੇ ਹੁੰਦੇ ਆ, ਉਹ ਸਲੋ ਹੋ ਜਾਂਦਾ, ਉਹ 'ਚ ਬਹੁਤ ਜ਼ਿਆਦਾ ਫਾਲਤੂ ਡੇਟਾ ਆ ਜਾਂਦਾ, ਤਾਂ ਆਪਾਂ ਉਹਨੂੰ ਰੀਫਰੈਸ਼ ਕਰਦੇ ਆ ਨਾ, ਆਪਾਂ ਜਿਹੜੀਆਂ ਫਾਲਤੂ ਚੀਜ਼ਾਂ ਨੇ ਉਹਨੂੰ ਡਿਲੀਟ ਕਰ ਦਿੰਦੇ ਆ। ਸੇਮ ਹੀ ਚੀਜ਼ ਦਿਮਾਗ ਨਾਲ ਆ, ਜਿਹੜੀਆਂ ਫਾਲਤੂ ਗੱਲਾਂ ਬਾਰੇ ਤੁਸੀਂ ਟੈਨਸ਼ਨ ਲੈਂਦੇ ਰਹਿੰਦੇ ਹੋ, ਉਹਨਾਂ ਨੂੰ ਰੀਫਰੈਸ਼ ਤੇ ਡਿਲੀਟ ਕਰਨ ਦੀ ਲੋੜ ਹੁੰਦੀ ਆ, ਕਿਉਂਕਿ ਅਸਲ ਵਿੱਚ ਜਿਹੜੀਆਂ ਤੁਹਾਨੂੰ ਲੱਗਦੀਆਂ ਨੇ ਵੀ ਤੁਹਾਡੀ ਲਾਈਫ ਵਿੱਚ ਪ੍ਰੋਬਲਮਾਂ ਨੇ, ਉਹ 1% ਹੀ ਆ, ਬਾਕੀ 99% ਬੰਦਾ ਓਵਰਥਿੰਕ ਕਰ ਕਰਕੇ ਉਹ ਚੀਜ਼ ਨੂੰ ਵਧਾ ਲੈਂਦਾ। ਸੋ ਗੱਲ ਨਿੱਕੀ ਜਿਹੀ ਹੁੰਦੀ ਆ, ਪਰ ਜਿੰਨਾ ਜ਼ਿਆਦਾ ਤੁਸੀਂ ਉਹਨੂੰ ਆਪਦੇ ਮਨ ਵਿੱਚ ਓਵਰਲੀ ਰਿਪੀਟ ਕਰੀ ਜਾਓਗੇ, ਉਨੀ ਜ਼ਿਆਦਾ ਉਹ ਪ੍ਰੋਬਲਮ ਵੱਧਦੀ ਜਾਊਗੀ। ਸੋ ਮੈਡੀਟੇਸ਼ਨ ਦੇਖੋ, ਬਹੁਤ ਹੀ ਸਿੰਪਲ ਚੀਜ਼ ਆ, ਤੁਸੀਂ ਸ਼ੁਰੂ ਕਰੋ ਹਰ ਰੋਜ਼। ਚਲੋ ਮੈਂ ਇਦਾਂ ਨਹੀਂ ਕਹਿੰਦਾ ਵੀ ਅੱਧਾ ਘੰਟਾ ਹਨਾ ਮੈਡੀਟੇਟ ਕਰੋ, ਘੰਟਾ ਕਰੋ। ਤੁਸੀਂ ਦੇਖੋ ਆਪਦੇ ਆਪ ਲਈ 10 ਤੋਂ 15 ਮਿੰਟ ਕੱਢਣੇ ਸ਼ੁਰੂ ਕਰੋ। ਇਹ 10 ਤੋਂ 15 ਮਿੰਟ ਦੇ ਵਿੱਚ ਦੇਖੋ, ਕੋਈ ਡਿਸਟਰੈਕਸ਼ਨ ਨਾ ਤੁਹਾਡੇ ਕੋਲ ਹੋਵੇ, ਨਾ ਕੋਈ ਫੋਨ, ਨਾ ਸੋਸ਼ਲ ਮੀਡੀਆ, ਨਾ ਕੋਈ ਹੋਰ ਤੁਹਾਨੂੰ ਡਿਸਟਰਬ ਕਰੇ, ਠੀਕ ਆ। ਇੱਕ ਕੁਆਇਟ ਪਲੇਸ ਵਿੱਚ, ਸ਼ਾਂਤ ਜਗ੍ਹਾ ਵਿੱਚ ਬੈਠੋ, ਭਾਵੇਂ ਉਹ ਤੁਹਾਡਾ ਰੂਮ ਹੋਵੇ, ਭਾਵੇਂ ਤੁਸੀਂ ਬਾਹਰ ਕੋਈ ਨੇਚਰ ਵਾਲੀ ਜਗ੍ਹਾ ਵਿੱਚ ਬਹਿੰਦੇ ਹੋ, ਹਨਾ, ਜਾਂ ਕੋਈ ਪਾਰਕ 'ਚ ਚੱਲ ਜਾਂਦੇ ਹੋ, ਜਿੱਥੇ ਤੁਹਾਨੂੰ ਪਤਾ ਕੋਈ ਤੁਹਾਨੂੰ ਡਿਸਟਰਬ ਨਾ ਕਰੇ। ਆਪਦੇ ਆਪ ਨਾਲ ਬੈਠੋ ਉੱਥੇ। ਕੋਸ਼ਿਸ਼ ਕਰੋ ਉਸ ਵਕਤ ਵੀ ਤੁਸੀਂ ਕੋਈ ਵੀ ਚੀਜ਼ ਬਾਰੇ ਸੋਚਣਾ ਨਹੀਂ, ਕੋਈ ਵੀ ਪ੍ਰੋਬਲਮ ਬਾਰੇ ਨਹੀਂ ਸੋਚਣਾ, ਤੁਹਾਡੇ ਮਨ ਵਿੱਚ ਕੋਈ ਥਾਟ ਨਹੀਂ ਹੋਣਾ ਚਾਹੀਦਾ। ਆਬਵੀਅਸਲੀ ਪਹਿਲੀ ਵਾਰ ਕਰੋਗੇ ਤਾਂ ਬਹੁਤ ਔਖਾ ਆਊਗਾ। ਤੁਸੀਂ ਆਪਦੇ ਨਾਲ 10-15 ਮਿੰਟ ਤਾਂ ਛੱਡੋ, 1 ਮਿੰਟ ਬਾਅਦ ਹੀ ਤੁਸੀਂ ਦੇਖਣਾ ਤੁਹਾਡੇ ਮਨ ਵਿੱਚ ਬਹੁਤ ਸਾਰੇ ਵਿਚਾਰ ਆਉਣ ਲੱਗ ਜਾਂਦੇ ਨੇ। ਪਰ ਦੇਖਿਆ, ਗੱਲ ਇਹ ਆ, ਉਹ ਵਿਚਾਰ ਬਾਰੇ ਆਪਾਂ ਜਿੰਨੇ ਵੀ ਵਿਚਾਰ ਤੁਹਾਡੇ ਮਨ 'ਚ ਆਉਂਦੇ ਨੇ, ਉਹਨਾਂ ਨੂੰ ਅਟੈਂਸ਼ਨ ਨਹੀਂ ਤੁਸੀਂ ਦੇਣੀ। ਤੁਹਾਨੂੰ ਇਹ ਔਖਾ ਤਾਂ ਲੱਗਦਾ ਕਿਉਂਕਿ ਤੁਸੀਂ ਇਦਾਂ ਦੀ ਲਾਈਫ 'ਚ ਯੂਜ਼ ਟੂ ਹੋ ਗਏ, ਤੁਸੀਂ ਯੂਜ਼ ਟੂ ਹੋ ਗਏ ਆਪਦੇ ਮਨ ਤੇ ਇੰਨਾ ਪ੍ਰੈਸ਼ਰ ਰੱਖਣਾ, ਤਾਂ ਕਰਕੇ ਤੁਸੀਂ 5 ਮਿੰਟ ਆਪਦੇ ਆਪ ਨਾਲ ਸ਼ਾਂਤੀ 'ਚ ਵੀ ਨਹੀਂ ਬਹਿ ਸਕਦੇ। 5 ਤੋਂ 10 ਮਿੰਟ ਸ਼ੁਰੂ ਕਰੋ, ਆਪਦੇ ਆਪ ਨਾਲ ਸ਼ਾਂਤੀ 'ਚ ਬੈਠੋ। ਜੇ ਕੋਈ ਮਨ ਵਿੱਚ ਥਾਟ ਆਉਂਦਾ, ਕੋਈ ਨੈਗੇਟਿਵ ਥਾਟ ਆਉਂਦਾ, ਫੇਰ ਤੁਸੀਂ ਉਹੀ ਆਪਦੀ ਜ਼ਿੰਦਗੀ ਬਾਰੇ ਸੋਚਣ ਲੱਗ ਜਾਂਦੇ ਹੋ, ਯਾਰ ਮੈਂ ਕੱਲ੍ਹ ਨੂੰ ਆਹ ਕਰਨਾ, ਮੈਂ ਆਹ ਕਰਨਾ। ਉਹ ਚੀਜ਼ ਨੂੰ ਅਟੈਂਸ਼ਨ ਨਾ ਦਿਓ। ਉਹ ਚੀਜ਼ ਹਾਂਜੀ ਓਬਜ਼ਰਵ ਕਰੋ, ਪਰ ਉਹਨੂੰ ਅਟੈਂਸ਼ਨ ਨਾ ਦਿਓ, ਕਿਉਂਕਿ ਇੱਕ ਵਾਰ ਤੁਸੀਂ ਉਹਨੂੰ ਅਟੈਂਸ਼ਨ ਦੇ ਦਿੰਦੇ ਹੋ, ਫੋਰ ਐਗਜ਼ਾਮਪਲ ਤੁਹਾਡੇ ਮਨ 'ਚ ਇੱਕ ਇੱਦਾਂ ਦਾ ਥਾਟ ਆਊਗਾ ਵੀ ਯਾਰ ਕੱਲ੍ਹ ਨੂੰ ਸਵੇਰੇ ਉੱਠ ਕੇ ਮੈਂ ਇੱਥੇ ਜਾਣਾ, ਉਹ ਚੀਜ਼ ਨੂੰ ਤੁਸੀਂ ਅਟੈਂਸ਼ਨ ਦੇਣ ਲੱਗੇ ਤਾਂ ਅਗਲਾ ਥਾਟ ਉਹ ਹੋਊਗਾ ਵੀ ਮੈਂ ਕੱਲ੍ਹ ਨੂੰ ਸਵੇਰੇ ਟਾਈਮ ਨਾਲ ਉੱਠ ਖੜ੍ਹਾਂ, ਉਹ ਤੋਂ ਬਾਅਦ ਮੈਂ ਆਹ ਵੀ ਚੀਜ਼ ਕਰਨੀ ਆ, ਉਹ ਤੋਂ ਬਾਅਦ ਮੈਂ ਆਹ ਵੀ ਚੀਜ਼ ਕਰਨੀ ਆ। ਸੋ ਇੱਕ ਵਿਚਾਰ ਤੋਂ ਬਾਅਦ 5-7 ਵਿਚਾਰ ਹੋਰ ਇੱਦਾਂ ਦੇ ਆ ਜਾਂਦੇ ਨੇ ਤੇ ਫਿਰ ਤੁਸੀਂ ਡਿਸਟਰੈਕਟ ਹੋ ਜਾਂਦੇ ਹੋ। ਸੋ ਸ਼ਾਂਤੀ ਨਾਲ ਬੈਠੇ ਰਹੋ, ਆਪਦੀ ਬਰੀਥਿੰਗ ਤੇ ਫੋਕਸ ਕਰੋ, ਇਹ ਚੀਜ਼ ਕਾਫੀ ਹੈਲਪ ਕਰੂਗੀ। ਜੋ ਤੁਹਾਨੂੰ ਲੱਗਦਾ ਤੁਹਾਡੇ ਮਨ ਵਿੱਚ ਬਹੁਤ ਸਾਰੇ ਫਾਲਤੂ ਹਨਾ ਥਾਟ ਆ ਰਹੇ ਨੇ, ਨੈਗੇਟਿਵ ਥਾਟ ਆ ਰਹੇ ਨੇ, ਆਪਦੀ ਬਰੀਥਿੰਗ ਤੇ ਫੋਕਸ ਕਰੋ। ਆਪਦੇ ਨੱਕ ਰਾਹੀਂ ਸਾਹ ਅੰਦਰ ਖਿੱਚੋ ਤੇ ਆਪਦੇ ਮੂੰਹ ਰਾਹੀਂ ਸਾਹ ਨੂੰ ਬਾਹਰ ਹਨਾ ਐਕਸਹੇਲ ਕਰੋ। 5-4 ਮਿੰਟ ਕੋਸ਼ਿਸ਼ ਕਰੋ। ਸ਼ੁਰੂਆਤ ਵਿੱਚ ਤੁਹਾਨੂੰ ਔਖੀ ਲੱਗੂਗੀ ਚੀਜ਼, ਪਰ ਜਿਉਂ-ਜਿਉਂ ਤੁਸੀਂ ਇਹਨੂੰ ਡੇਲੀ ਕਰਨ ਲੱਗ ਗਏ, ਰੈਗੂਲਰਲੀ ਕਰਨ ਲੱਗ ਗਏ, ਤੁਸੀਂ ਦੇਖਿਓ ਤੁਹਾਡੀ ਮੈਂਟਲ ਹੈਲਥ ਤੇ ਕਿੰਨਾ ਇਹ ਚੀਜ਼ ਇੰਪੈਕਟ ਕਰੂਗੀ। ਜੇ ਇਹ ਬਰੀਥਿੰਗ ਵਾਲੀ ਟੈਕਨੀਕ ਤੁਹਾਨੂੰ ਵਧੀਆ ਨਹੀਂ ਲੱਗਦੀ, ਚਾਹੇ ਤੁਸੀਂ ਪਾਠ ਸੁਣ ਲਓ, ਰੱਬ ਦਾ ਨਾਂ ਲੈ ਲਓ। ਬਸ ਜ਼ਰੂਰੀ ਚੀਜ਼ ਇਹ ਆ, ਜਦੋਂ ਪਾਠ ਵੀ ਸੁਣ ਰਹੇ ਹੁੰਦੇ ਹੋ, ਆਪਦੀਆਂ ਪ੍ਰੋਬਲਮਾਂ ਬਾਰੇ ਨਾ ਉਦੋਂ ਸੋਚਿਆ ਕਰੋ, ਠੀਕ ਹੈ। ਉਹ ਚੀਜ਼ ਨਾਲ ਪੂਰਾ ਕਨੈਕਟ ਹੋ ਜਾਇਆ ਕਰੋ, ਤੁਹਾਡੇ ਮਨ ਵਿੱਚ ਕੋਈ ਵਿਚਾਰ ਨਾ ਹੋਵੇ, ਠੀਕ ਹੈ। ਤੁਸੀਂ ਫੁੱਲੀ ਪ੍ਰੈਜ਼ੈਂਟ ਮੋਮੈਂਟ ਵਿੱਚ ਹੋਣੇ ਚਾਹੀਦੇ ਹੋ। ਮੈਡੀਟੇਸ਼ਨ ਕਿਉਂ ਕਰਦੇ ਆ? ਵੀ ਬੰਦਾ ਪ੍ਰੈਜ਼ੈਂਟ ਮੋਮੈਂਟ ਵਿੱਚ ਰਹਿਣਾ ਸਿੱਖੇ, ਜੋ ਕਿ ਅੱਜ ਕੱਲ੍ਹ ਹਰ ਕੋਈ ਬੰਦੇ ਲਈ ਔਖਾ ਹੈ ਨਾ, ਕਿਉਂਕਿ ਹਰ ਕੋਈ ਬੰਦੇ ਦੀ ਲਾਈਫ ਵਿੱਚ ਪ੍ਰੋਬਲਮਾਂ ਨੇ, ਸਟ੍ਰੈਸ ਨੇ। ਸੋ ਪ੍ਰੈਜ਼ੈਂਟ ਮੋਮੈਂਟ ਵਿੱਚ ਰਹਿਣਾ, ਬਰੀਥਿੰਗ ਟੈਕਨੀਕ ਯੂਜ਼ ਕਰ ਸਕਦੇ ਹੋ ਹਨਾ, ਕੋਈ ਵੀ ਚੀਜ਼ ਤੁਸੀਂ ਕਰ ਸਕਦੇ ਹੋ। ਇੱਕ ਵਾਰ ਤੁਸੀਂ ਡੇਲੀ ਬੇਸ ਤੇ ਕਰਨ ਲੱਗ ਗਏ, ਕੋਸ਼ਿਸ਼ ਕਰੋ ਜਿਉਂ-ਜਿਉਂ ਟਾਈਮ ਲੰਘਦਾ ਥੋੜ੍ਹਾ ਜਿਹਾ ਟਾਈਮ ਵਧਾਓ ਹਨਾ। ਪਹਿਲਾਂ 10 ਮਿੰਟ ਤੋਂ ਸ਼ੁਰੂ ਕਰਦੇ ਹੋ, ਫਿਰ 15-20 ਮਿੰਟ ਕਰਨ ਲੱਗ ਜਾਂਦੇ ਹੋ। ਜੋ ਡੇਲੀ ਬੇਸ ਤੋਂ ਸ਼ੁਰੂ ਕਰਨ ਲੱਗੇ, ਤੁਸੀਂ ਦੇਖਿਓ ਤੁਹਾਡੀ ਐਵਰੀਡੇ ਲਾਈਫ ਕਿੰਨੀ ਇੰਪਰੂਵ ਹੋ ਜਾਂਦੀ ਆ, ਤੁਹਾਡੀ ਕੁਆਲਿਟੀ ਆਫ ਲਾਈਫ ਕਿੰਨੀ ਜ਼ਿਆਦਾ ਇੰਪਰੂਵ ਹੋਊਗੀ। ਸਵੇਰੇ ਤੁਸੀਂ ਉੱਠੋਗੇ, ਤੁਸੀਂ ਰਿਫਰੈਸ਼ ਫੀਲ ਕਰੋਗੇ।
ਖਾਸ ਕਰਕੇ ਸਵੇਰੇ ਉੱਠਦੇ ਸਾਰ ਆਪਦਾ ਫੋਨ ਨਾ ਚੱਕਿਆ ਕਰੋ ਯਾਰ। ਜਦੋਂ ਉੱਠਦੇ ਹੋ ਸਵੇਰੇ, ਐਟਲੀਸਟ ਪਹਿਲੇ ਅੱਧੇ ਘੰਟੇ ਲਈ ਆਪਦੇ ਫੋਨ ਨੂੰ ਹੱਥ ਨਾ ਲਾਓ। ਕੋਸ਼ਿਸ਼ ਕਰੋ ਉੱਠਦੇ ਸਾਰ ਉਹ ਜਿਹੜਾ ਪਹਿਲਾ ਅੱਧਾ ਘੰਟਾ ਤੁਹਾਡੇ ਦਿਨ ਦਾ, ਉਹ ਆਪਦੇ ਆਪ ਨਾਲ ਬਿਤਾਓ, ਸ਼ਾਂਤੀ 'ਚ ਬੈਠੇ ਰਹੋ ਤੇ ਫਿਰ ਸਾਰੇ ਦਿਨ ਲਈ ਤੁਹਾਡਾ ਮਨ ਰੈਡੀ ਹੋ ਜਾਂਦਾ, ਤੁਹਾਡਾ ਮਨ ਫਰੈਸ਼ ਰਹਿੰਦਾ, ਤੁਸੀਂ ਮੋਟੀਵੇਟਡ ਵੀ ਜ਼ਿਆਦਾ ਹੋਵੋਗੇ। ਕੋਈ ਕੰਮ ਕਰਨਾ, ਤੁਹਾਡਾ ਕੰਮ ਕਰਨ ਦਾ ਜੀ ਕਰੂਗਾ। ਯੂਜੂਅਲੀ ਆਪਣੇ ਵਿੱਚ ਮੋਟੀਵੇਸ਼ਨ ਕਦੇ-ਕਦੇ ਆਉਂਦੀ ਨਹੀਂ, ਖਾਸ ਕਰਕੇ ਜਦੋਂ ਕੋਈ ਔਖਾ ਕੰਮ ਹੁੰਦਾ, ਪਰ ਔਖੇ ਕੰਮ ਨੂੰ ਵੀ ਤੁਸੀਂ ਰਾਈਟ ਅਵੇ ਕਰੋਗੇ, ਪ੍ਰੋਡਕਟਿਵਿਟੀ ਬਹੁਤ ਵਧੂਗੀ, ਪਲੱਸ ਤੁਸੀਂ ਪੋਜ਼ਿਟਿਵ ਬਹੁਤ ਹੋ ਜਾਣਾ, ਤੁਹਾਡੇ ਮਨ ਵਿੱਚ ਨੈਗੇਟਿਵ ਵਿਚਾਰਾਂ ਨੇ ਆਉਣੋਂ ਘੱਟ ਜਾਣਾ। ਬਾਕੀ ਦੇਖੋ ਯਾਰ, ਲਾਈਫ ਵਿੱਚ ਜਿਹੜੀ ਨੰਬਰ 1 ਚੀਜ਼ ਆ ਜੋ ਕਿ ਆਪਾਂ ਨੂੰ ਸਾਰਿਆਂ ਨੂੰ ਸਿੱਖਣੀ ਚਾਹੀਦੀ ਆ, ਹਨਾ, ਮੈਂ ਖੁਦ ਆਪਦੇ ਆਪ ਨੂੰ ਇਦਾਂ ਨਹੀਂ ਕਹਿੰਦਾ ਮੈਂ ਪਰਫੈਕਟ ਆ, ਮੇਰੇ ਵਿੱਚ ਵੀ ਬਹੁਤ ਕਮੀਆਂ ਨੇ, ਪਰ ਮੈਂ ਕੋਸ਼ਿਸ਼ ਕਰਦਾ ਉਹ ਚੀਜ਼ਾਂ ਨੂੰ ਮੈਂ ਇੰਪਰੂਵ ਕਰਾਂ। ਆਪਾਂ ਨੂੰ ਸਬਰ ਰੱਖਣਾ ਚਾਹੀਦਾ, ਹਰ ਕੋਈ ਬੰਦੇ 'ਚ ਸਬਰ ਨਹੀਂ ਹੁੰਦਾ, ਹਨਾ। ਆਪਾਂ ਕੋਈ ਵੀ ਚੀਜ਼ ਆਪਦੀ ਲਾਈਫ 'ਚ ਚਾਹੁੰਦੇ ਆ, ਮੈਨੂੰ ਵਧੀਆ ਘਰ ਮਿਲ ਜੇ, ਮੇਰੀ ਲਾਈਫ ਪਰਫੈਕਟ ਹੋਵੇ, ਇੰਨੇ ਮੈਂ ਪੈਸੇ ਕਮਾਉਣ ਲੱਗ ਜਾਂ, ਘਰਦਿਆਂ ਨੂੰ ਉਹ ਰਿਟਾਇਰ ਕਰਦਾ, ਸਾਰਾ ਕੁਝ ਓਕੇ ਹੋ ਜੇ, ਪੱਕਾ ਹੋ ਜਾਂ। ਹਰ ਕੋਈ ਬੰਦੇ ਦੀ ਲਾਈਫ 'ਚ ਨਾ ਅਲੱਗ-ਅਲੱਗ ਗੋਲ ਹੁੰਦੇ ਨੇ, ਅਲੱਗ-ਅਲੱਗ ਸਮੱਸਿਆ ਚੱਲਦੀਆਂ ਹੁੰਦੀਆਂ ਨੇ। ਬੰਦੇ 'ਚ ਸਬਰ ਨਹੀਂ ਹੁੰਦਾ, ਬੰਦੇ ਦੇ ਦਿਮਾਗ 'ਚ ਬਿਲਕੁਲ ਸਬਰ ਨਹੀਂ ਹੁੰਦਾ। ਆਪਾਂ ਚਾਹੁੰਦੇ ਆ ਵੀ ਹਰ ਕੋਈ ਚੀਜ਼ ਓਵਰਨਾਈਟ ਹੋ ਜੇ, ਰਾਤੋਂ ਰਾਤ ਹੋ ਜੇ। ਅੱਜ ਰਾਤ ਨੂੰ ਆਪਾਂ ਸੌਣ ਚੱਲੇ ਆ, ਸਵੇਰੇ ਉੱਠਦੇ ਸਾਰ ਆਪਾਂ ਆਪਣੀ ਡ੍ਰੀਮ ਲਾਈਫ 'ਚ ਉੱਠ ਖੜਦੇ ਹਾਂ, ਹਨਾ। ਸੋ ਇਹ ਚੀਜ਼ ਵਿੱਚ ਤਾਂ ਕੋਈ ਸ਼ੱਕ ਨਹੀਂਗਾ ਵੀ ਜੇ ਤੁਸੀਂ ਹਰ ਰੋਜ਼ ਮਿਹਨਤ ਕਰ ਰਹੇ ਹੋ, ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ ਅੱਗੇ ਆਪਦੀ ਲਾਈਫ ਵਿੱਚ, ਉਹ ਚੀਜ਼ ਉੱਤੇ ਤੁਸੀਂ ਆਪਦਾ ਟਾਈਮ ਡੈਡੀਕੇਟ ਕਰਦੇ ਹੋ ਹਰ ਰੋਜ਼ ਤੇ, ਤਾਂ ਓਬਵੀਅਸਲੀ ਤੁਸੀਂ ਉਹ ਚੀਜ਼ ਵਿੱਚ ਕਾਮਯਾਬ ਹੋਵੋਗੇ। ਪਰ ਸਬਰ ਚਾਹੀਦਾ ਹੁੰਦਾ। ਕਦੇ-ਕਦੇ ਰੱਬ ਖੁਦ ਤੁਹਾਡਾ ਇਮਤਿਹਾਨ ਲੈ ਕੇ ਦੇਖੂ ਵੀ ਤੁਸੀਂ ਸੱਚੀ ਉਹ ਚੀਜ਼ ਨੂੰ ਚਾਹੁੰਦੇ ਹੋ ਜੋ ਤੁਹਾਨੂੰ ਲੱਗਦਾ ਵੀ ਤੁਸੀਂ ਚਾਹੁੰਦੇ ਹੋ, ਤੁਸੀਂ ਸੱਚੀ ਉਹ ਚੀਜ਼ ਨੂੰ ਲੈ ਕੇ ਸੀਰੀਅਸ ਹੋ। ਤੇ ਖਾਸ ਕਰਕੇ ਸਭ ਤੋਂ ਵਧੀਆ ਚੀਜ਼ਾਂ ਲਾਈਫ 'ਚ ਉਦੋਂ ਆਉਂਦੀਆਂ ਨੇ ਜਦੋਂ ਬੰਦਾ ਐਕਸਪੈਕਟ ਨਹੀਂ ਕਰਦਾ। ਤੁਸੀਂ ਇਹ ਮੈਨੂੰ ਪਤਾ ਨਹੀਂ ਹੁਣ ਕਿੰਨੇ ਕੁ ਜਾਣੇ ਹਨ ਇਹ ਚੀਜ਼ ਸਮਝ ਰਹੇ ਹੋਣਗੇ, ਪਰ ਸਿੰਪਲੀ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਡਿਮੋਟੀਵੇਟ ਨਾ ਹੋਇਆ ਕਰੋ ਯਾਰ। ਲਾਈਫ ਵਿੱਚ ਹਰ ਕੋਈ ਚੀਜ਼ ਹੋ ਜਾਂਦੀ ਆ, ਪਰ ਪੇਸ਼ੈਂਸ ਰੱਖੋ। ਜੇ ਤੁਸੀਂ ਅੱਜ ਸਟਰਗਲ ਕਰ ਰਹੇ ਹੋ ਤਾਂ ਉੱਥੇ ਰੁਕੋ ਨਾ, ਕਰੀ ਚੱਲੋ, ਹਾਰਡ ਵਰਕ ਕਰੋ, ਅੱਗੇ ਵਧੋ। ਆਬਵੀਅਸਲੀ ਜੇ ਤੁਸੀਂ ਹਾਰਡ ਵਰਕ ਕਰੋਗੇ ਤਾਂ ਸਾਰੀ ਉਮਰ ਇਦਾਂ ਹੀ ਸਟਰਗਲ 'ਚ ਨਹੀਂ ਰਹੂਗੀ, ਸਮੇਂ ਬਦਲਣਗੇ, ਵਧੀਆ ਸਮੇਂ ਆਉਣਗੇ। ਸੋ ਸਬਰ ਰੱਖੋ, ਫਿਊਚਰ ਨੂੰ ਇੱਕ ਪੋਜ਼ਿਟਿਵ ਐਟੀਟਿਊਡ ਨਾਲ ਦੇਖੋ, ਨੈਗੇਟਿਵ ਲੋਕਾਂ ਨੂੰ ਸੁਣੋ ਨਾ, ਹੋਰ ਲੋਕਾਂ ਦੀ ਜ਼ਿੰਦਗੀ ਵੱਲ ਨਾ ਦੇਖੋ ਵੀ ਹੋਰ ਲੋਕਾਂ ਦੀ ਜ਼ਿੰਦਗੀ 'ਚ ਕੀ ਚੱਲ ਰਿਹਾ, ਕਿਉਂਕਿ ਇਹ ਚੀਜ਼ ਨਾਲ ਬੰਦਾ ਆਪਦੇ ਆਪ ਨੂੰ ਕੰਪੇਅਰ ਕਰਨ ਲੱਗ ਜਾਂਦਾ। ਹਰ ਕੋਈ ਬੰਦੇ ਦੀ ਜ਼ਿੰਦਗੀ 'ਚ ਅਲੱਗ-ਅਲੱਗ ਰਸਤੇ ਹੁੰਦੇ ਨੇ, ਹਰ ਕੋਈ ਬੰਦਾ ਯੂਨੀਕ ਹੁੰਦਾ, ਸੋ ਕਿਸੇ ਦੀ ਕਹਾਣੀ ਸੇਮ ਨਹੀਂ ਹੁੰਦੀ, ਹਰ ਕਿਸੇ ਦੀ ਕਹਾਣੀ ਅਲੱਗ ਹੁੰਦੀ ਆ। ਆਪਦੀ ਲਾਈਫ ਤੇ ਫੋਕਸ ਕਰੋ, ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ ਲਾਈਫ ਵਿੱਚ ਸਭ ਕੁਝ ਤੁਸੀਂ ਕਰ ਸਕਦੇ ਹੋ, ਕੋਈ ਵੀ ਚੀਜ਼ ਤੁਹਾਡੇ ਲਈ ਇੰਪੋਸੀਬਲ ਨਹੀਂ ਹੈਗੀ।
ਕਦੇ ਵੀ ਕੋਈ ਇਦਾਂ ਦੇ ਬੰਦੇ ਦੀ ਗੱਲ ਨਾ ਮੰਨਿਓ ਜੋ ਤੁਹਾਨੂੰ ਕਹੂਗਾ ਵੀ ਤੁਸੀਂ ਆਹ ਚੀਜ਼ ਨਹੀਂ ਕਰ ਸਕਦੇ, ਤੁਸੀਂ ਆਹ ਨਹੀਂ ਕਰ ਸਕਦੇ। ਤੁਸੀਂ ਜੋ ਚਾਹੁੰਦੇ ਹੋ ਸਾਰਾ ਕੁਝ ਕਰ ਸਕਦੇ ਆ, ਜੋ ਚਾਹੁੰਦੇ ਹੋ ਤੁਸੀਂ ਬਣ ਸਕਦੇ ਆ। ਆਪਦੇ ਆਪ ਨਾਲ ਟਾਈਮ ਸਪੈਂਡ ਕਰੋ, ਮੈਡੀਟੇਟ ਕਰਿਆ ਕਰੋ ਰੋਜ਼ ਤੇ ਦੇਖਿਓ ਹੌਲੀ ਹੌਲੀ ਤੁਹਾਡੀ ਲਾਈਫ ਕਿਵੇਂ ਇੰਪਰੂਵ ਹੋਈ ਜਾਊਗੀ। ਸਾਰਾ ਦਿਨ ਡਿਸਟਰੈਕਟ ਨਾ ਰਿਹਾ ਕਰੋ, ਸਾਰਾ ਦਿਨ ਫੋਨ ਉੱਤੇ ਵੀ ਨਾ ਕੱਢ ਦਿਆ ਕਰੋ, ਫਾਲਤੂ ਟਾਈਮ ਇਦਾਂ ਵੇਸਟ ਨਾ ਕਰਿਆ ਕਰੋ ਆਪਦਾ। ਇਦੋਂ ਜਿਹੜਾ 1 ਘੰਟਾ ਆਪਾਂ ਰੀਲਾਂ ਦੇਖਦੇ ਆ, ਉਹ ਘੰਟਾ ਤੁਸੀਂ ਆਪਦੇ ਆਪ ਨਾਲ ਸ਼ਾਂਤੀ 'ਚ ਬੈਠੋ ਤੇ ਦੇਖਿਓ ਤੁਹਾਡੇ ਮਨ ਵਿੱਚ ਕਿੰਨੇ ਵਧੀਆ ਆਈਡੀਆ ਆਉਣਗੇ ਵੀ ਤੁਸੀਂ ਕੀ ਅੱਗੇ ਕਰ ਸਕਦੇ ਹੋ। ਬਾਕੀ ਆਹ ਸੀਗੀ ਅੱਜ ਦੀ ਵੀਡੀਓ, ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਵੇ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਦਿਓ ਤੇ ਆਪਾਂ ਮਿਲਦੇ ਹਾਂ ਅਗਲੀ ਵਾਰ। ਓਕੇ।